ਹੈਂ, ਇਹ ਬੰਦਾ ਖਾਸੀਅਤ ਇਹ ਹੈ, ਇਹਨੇ ਨਾ ਠੇਕੇ ਤੇ ਨਹੀਂ ਦਿਹਾੜੀ ਤੋਂ ਕੰਮ ਸ਼ੁਰੂ ਕਰਦਾ, ਨਾ ਦਿਹਾੜੀ ਤੇ ਕੰਮ ਸਲੋ ਕਰਨਾ ਤੇ ਨਾ ਠੇਕੇ ਤੇ ਤੇਜ਼।
ਚਾਚਾ ਸਹੀ
ਬੱਚਿਆਂ ਨੂੰ ਲੈ ਕੇ ਆਉਣਾ ਨਵਨੀਤ ਨੂੰ ਕੱਲ ਨੂੰ। ਲੈ ਵੀ ਫੋਨ ਆ ਲਾਏ ਲਾਤਾ ਆਪਾਂ ਤਾਂ। ਲੈ ਵੀ ਸੁਕੜੀ ਆਈ ਨਾ ਫੋਨ ਦੇ ਅੱਗੇ। ਇੱਥੇ ਹੀ ਹੈ, ਦਸ ਮਿੰਟ ਮੈਂ ਜਾਇਆ
ਹੈ।
ਤੇਰੇ। ਚਲੋ ਕਰੋ ਕੰਮ।
ਤੂੰ ਵਧੀਆ ਕੀ ਹੋਊ, ਅਸੀਂ ਵੀ ਲੈਬ ਰਹੇ ਮਾਰਨ ਹਣੀ ਤੂੰ ਹਾਂ। ਪਾਣੀ ਮੁੱਕ ਗਿਆ ਇਹ।
ਓਏ ਆਹ ਤਾਂ ਭਰਿਆ ਪਿਆ, ਇਹ ਤੋਂ ਕਿੱਥੋਂ ਮੁੱਕ
ਇਹ ਚੜ ਗਿਆ। ਦੋ ਇੱਥੇ ਪਏ ਆ ਪਹਿਲਾਂ ਦੇ। ਮੇਰੇ ਕੋਲੇ ਹੁਣ ਦੋ ਤਿੰਨ ਤਿੰਨ ਛੇ ਆ ਮੇਰੇ ਕੋਲੇ।
ਠੀਕ ਇੱਥੇ ਆ।
ਦਸ ਭਾਵੇਂ ਤੇ ਦੋ।
ਲਓ ਜੀ, ਇੱਕ ਕਰਦੇ ਹੋਏ ਕੰਮ ਪੱਥਰ ਦੀ ਕਟਿੰਗ। ਸੁਖਜੋਬਨ ਸਿੰਘ ਵੀ ਦੇਖ ਰਿਹਾ ਉਹ ਮੈਨੂੰ ਤਾਂ ਲੱਗਦਾ ਲਾਈਵ। ਲਓ ਸੰਗਤ ਜੀ, ਅੱਜ ਦਾ ਇਤਿਹਾਸ ਤੁਹਾਨੂੰ ਦੱਸਾਂ। ਅੱਜ ਦੇ ਦਿਨ ਅਠਾਈ ਜੂਨ ਉੱਨੀ ਸੌ ਉਣਹੱਤਰ ਵਾਲੇ ਦਿਨ ਉਣਾਸਠ ਨੂੰ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਸੰਤ ਬਾਬਾ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਦੇਹਾਂਤ ਹੋ ਗਿਆ ਸੀ ਅੱਜ ਦੇ ਦਿਨ। ਪਤਾ ਤੇਜੇ ਤੈਨੂੰ? ਉਹਨਾਂ ਦਾ ਜਨਮ ਹੋਇਆ ਸੀ ਬਾਰਾਂ ਅਪ੍ਰੈਲ, ਓਹੋ ਬਾਰਾਂ ਫਰਵਰੀ, ਬਾਅਦ ਚ ਦੱਸਦਾ ਸੰਗਤ ਜੀ, ਇੱਕ ਮਿੰਟ। ਸਲੀਲ ਸਾਹੂ ਜੀ ਪੁੱਛ ਰਹੇ ਕਿਆ ਬਣਾ ਰਹੇ ਹੋ ਜੀ? ਪੱਥਰ ਲਾ ਰਹੇ ਆ ਜੀ ਨੀਚੇ ਫਰਸ਼ 'ਤੇ। ਹਾਂਜੀ, ਇਤਿਹਾਸ ਦੱਸ ਰਿਹਾ ਸੀ, ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਅੱਜ ਦੇ ਦਿਨ ਦੇਹਾਂਤ ਹੋ ਗਿਆ ਸੀ ਤੇ ਉਹਨਾਂ ਦਾ ਜਨਮ ਹੋਇਆ ਸੀ ਬਾਰਾਂ ਅਪ੍ਰੈਲ ਉੱਨੀ ਸੌ ਦੋ ਵਾਲੇ ਦਿਨ। ਪਿਤਾ ਰੂੜ ਸਿੰਘ, ਪਿੰਡ ਅਖਾੜਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪਿੰਡ ਅਖਾੜਾ ਸੀ ਉਹਨਾਂ ਦਾ, ਜਗਰਾਉਂ ਦੇ ਕੋਲ ਰਹਿ ਗਿਆ। ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਸੀ ਤੇ ਉਸ ਤੋਂ ਬਾਅਦ ਤੇਰ੍ਹਵੇਂ ਮੁਖੀ ਵਜੋਂ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਦਸਤਾਰ ਬੰਦੀ ਹੋਈ ਸੀ ਉਹਨਾਂ ਦੀ। ਬਾਰ੍ਹਵੇਂ ਮੁਖੀ ਦਮਦਮੀ ਟਕਸਾਲ ਦੇ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦਾ ਅੱਜ ਦੇਹਾਂਤ ਹੋ ਗਿਆ ਸੀ। ਫਿਰ ਤੇਰ੍ਹਵੇਂ ਮੁਖੀ ਵਜੋਂ ਸੇਵਾਵਾਂ ਦਿੱਤੀਆਂ ਸੀ ਦਮਦਮੀ ਟਕਸਾਲ ਲਈ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ। ਦੇ ਇੱਕ ਅੱਜ ਦੇ ਦਿਨ
ਤੇਰੇ ਕੋਲੇ ਮਾਰਾਂਗੇ।
ਕੀ ਨਾਮ ਸੀ ਯਾਰ ਸਿੰਘ ਦਾ? ਸੰਧੂ, ਸੰਧੂ ਸੀ, ਪਤਾ ਨਹੀਂ ਕੀ ਨਾਮ ਸੀ।
ਐਸੀ ਤਾਂ ਹਟ ਗਿਆ ਉਹ ਰਮਣੀ ਜਾਣਾ ਸੀ।
ਹਾਂਜੀ।
ਐ ਕੀ ਹਟ ਗਿਆ ਉਹ?
ਕੌਣ?
ਉਹ ਵਾਲਾ ਕੀ ਨਾਮ ਸੀ ਉਹਦਾ? ਰਮਣੀ ਤੇ ਰਮਣੀ ਦਾ ਪਸ਼ੂ ਤੇ ਇਕੱਲੇ ਹੀ
ਮੈਂ ਹੀ ਸਮਝੀ।
ਇਕੱਲੇ ਜਾਣੀ ਔਖਾ ਹੋ ਜਾਂਦਾ ਨਾ। ਤੜਕੇ ਤੜਕੇ ਤਾਂ ਪਾ ਜਾਂਦੇ ਹੋਣੇ ਨਾ।
ਕਰਕੇ ਪਾ ਜਾ ਦੁਪਹਿਰ ਵਾਲਾ ਮੈਂ ਕਰ।
ਦੁਪਹਿਰੇ ਹਾਂ। ਇੰਨੇ ਪਸ਼ੂ ਆ, ਪਸ਼ੂ ਬੰਦਾ ਰੱਖ ਲੈਂਦਾ।
ਦਸ ਹੈ।
ਦੱਸ ਕੇ ਵੀ ਨਹੀਂ ਕਿੰਨੇ ਦਾ।
ਤੇਰਾ ਆਪਦਾ ਵੀ ਜ਼ਿਮੀਂਦਾਰ ਮਾੜਾ ਹੈ।
ਇਹ ਵਿਚਾਰੀ ਬਹੁਤ ਮਿਹਨਤ ਕਰਦੀ ਹੈ।
ਬਹੁਤ ਬਹੁਤ ਤਰ੍ਹਾਂ ਕੰਮ ਕਰਦੇ, ਬਹੁਤ ਜ਼ਿਆਦਾ ਕਰ
ਹੂੰ ਹੂੰ ਮਤਲਬ ਦਸ ਪੰਦਰਾਂ ਘਰਾਂ 'ਚ ਲੱਗਦੀ ਵਿਚਾਰੀ ਦਾ ਘਰ ਵਾਲਾ ਹੈ ਨਹੀਂ ਗਾ, ਹਸਬੈਂਡ, ਤੇ ਬਹੁਤ ਮਿਹਨਤ ਕਰਦੀ ਵਿਚਾਰੀ, ਹੈ ਨਾ। ਤੇ ਸੰਗਤ ਜੀ, ਅੱਜ ਦੇ ਦਿਨ ਕਮਲਜੀਤ ਸਿੰਘ ਸੰਧੂ ਸੀ ਸਿੰਘ, ਉਹਨਾਂ ਦਾ ਸ਼ਹੀਦ ਹੋ ਗਏ ਸੀ ਉਹ ਵੀ।
ਬੰਦੇ ਦਾ ਭਾਨੂ ਦੇ ਵੱਧ ਆ, ਬਹੁਤ ਔਖਾ।
ਹੈਂ।
ਭਾਨੂ ਦੇ ਬੰਦੇ ਨਹੀਂ ਜਾਂਦੇ।
ਤੇ ਉਹਨਾਂ ਦੇ ਕੋਲੇ ਬਈ ਫਿਰ ਮਤਲਬ ਸੌ ਕਿੱਲੇ ਦੇ ਵਾਂਗੂ ਖੇਤੀ ਕਰਦਾ, ਡੇਢ ਸੌ।
ਆਓ ਨਹੀਂ,
ਹੂੰ
ਬੋਲੀ ਦਾ ਫਰਕ ਆ।
ਬੋਲੀ ਦਾ
ਅੱਛਾ, ਹਾਂ, ਮਿੱਠਾ
ਇਹ ਬਾਲੇ ਉਹ ਆ, ਬੜਾ ਹੋ ਜਾਂਦਾ।
ਮਿੱਠੇ ਕਿ ਅੜਬ?
ਗਾਲ ਕੱਢਦਾ ਲੈ, ਗਾਲ ਕੌਣ ਲੈਂਦਾ ਤੇਰਾ?
ਗਾਲ ਕੌਣ?
ਹਾਂ, ਉਹ ਅੱਛਾ ਕਿ ਮੋਟਾ ਮੋਟਾ।
ਦੋ ਆ ਪਏ, ਚਾਰ ਪਏ ਮੇਰੇ ਕੋਲੇ।
ਤੈਨੂੰ ਕਹੀ ਜਾਂਦਾ ਬਥੇਰੇ ਹੋ ਗਏ।
ਨਹੀਂ ਨਹੀਂ, ਤੇਰੇ ਕੋਲ ਕਿੰਨੇ ਆ? ਮੇਰੇ ਕੋਲ ਛੇ ਪਏ ਆ।
ਚਾਰ ਪੰਜ
ਦਸ ਦਸ ਤੇ ਚਾਰ ਚੌਦਾਂ, ਪੰਦਰਾਂ, ਸੋਲਾਂ ਹੋ ਗਏ।
ਤੇ ਆ ਪਏ ਆ ਬਾਰਾਂ ਦੋ ਆ। ਹਾਂ ਫੇਰ
ਲਾਈਵ ਆਪਣਾ ਨੰਬਰ ਦੱਸਿਓ ਜੀ, ਕਿਸੇ ਨੇ ਪੱਥਰ ਟਾਈਲਾਂ ਲਵਾਉਣੀਆਂ ਹੋਣ ਸਾਰੇ ਪੰਜਾਬ ਦੇ ਵਿੱਚ, ਜਿੱਥੇ ਵੀ ਕੋਠੀ ਦਾ ਕੰਮ ਹੋਵੇ ਜ਼ਿਆਦਾ, ਤੇ ਤੁਹਾਡੇ ਘਰ ਆ ਕੇ ਕੰਮ ਕਰਕੇ ਜਾਣਗੇ। ਪੂਰਾ ਇੱਕ ਨੰਬਰ ਬੰਦਾ ਮਿਸਤਰੀ ਸਾਹਿਬ। ਨੰਬਰ ਬੋਲਿਓ ਕਿੰਨਾ ਤੁਹਾਡਾ?
ਪਚਾਨਵੇਂ ਨੌ ਸੌ ਚੌਵੀ
ਪਚਾਨਵੇਂ ਨੌ ਸੌ ਚੌਵੀ ਛਿਆਸੀ ਤਿੰਨ ਸੌ ਬਹੱਤਰ।
ਛਿਆਸੀ ਤਿੰਨ ਬਹੱਤਰ।
ਪੱਥਰ ਟਾਈਲਾਂ ਲਵਾਉਣੀਆਂ, ਲਵਾ ਕੇ ਦੇਖਿਓ ਜੀ।
ਚੱਕ ਲਾ
ਨਾ ਤਾਂ ਇਹਨਾਂ ਨੇ ਦਿਹਾੜੀ ਦੇ ਵਿੱਚ ਘੱਟ ਕੰਮ ਕਰਨਾ ਹੈ ਤੇ ਨਾ ਹੀ ਠੇਕੇ ਦੇ ਵਿੱਚ ਕਾਹਲੀ ਕਰਨੀ ਹੈ ਕਿ ਕਬਲ ਜ਼ਿਆਦਾ ਕੰਮ ਕਰਨਾ।
ਤੂੰ ਗਿਆ ਬਈ ਆ ਮੈਂ ਰੱਖਾ ਕਰੂੰਗਾ।
ਪੂਰਾ ਇੱਕ ਇੱਕ ਸੂਤ ਦਾ ਕੀ ਅੱਧੇ ਸੂਤ ਦਾ ਫਰਕ ਵੀ ਨਹੀਂ ਹੋਣ ਦਿੰਦੇ, ਪੂਰਾ ਬਹੁਤ ਵਧੀਆ ਕੰਮ ਕਰਦੇ ਆ।
ਥੱਲੇ ਰੱਖ ਦੇ, ਥੱਲੇ ਪਏ ਰਹੂਗਾ। ਉਹ ਚੱਕ ਲੈ, ਉਹ ਤਾਂ ਧੋਤੇ ਆ।
ਉਹ ਧੋਤੇ ਹੈ ਬਾਈ। ਚੱਲ ਦਸ ਮਿੰਟ ਕਰਕੇ ਮੈਂ
ਹੈ ਪੈਸੇ ਕਿੰਨੇ?
ਲਿਆ ਦੇ ਦੋ ਦਿਨਾਂ ਦੇ।
ਅੱਛਾ, ਕੱਲ ਲੈ ਕੇ ਨਹੀਂ ਗਏ ਸੀ? ਲਿਆ ਦਿੰਦਾ ਭਰਾਵਾ ਪੈਸੇ ਤੈਨੂੰ।
ਲੈ ਆਪਣੇ ਆ ਬਾਈ, ਦਸ ਮਿੰਟ ਆ ਯਾਰ।
ਹੂੰ ਅੱਛਾ, ਮੈਂ ਕੰਮ ਕਰਾਵਾਂ
ਹੋਰ ਯਾਰ, ਫਿਰ ਆਇਆ ਤਾਂ ਚੜੂ।
ਜੇ ਸੁਗੜੀ ਅੱਜ ਦਸ ਦਿਨ ਦਸ ਮਿੰਟ ਵੱਧ ਲਵਾ ਜਾ ਬਈ ਯਾਰ।
ਬਾਈ, ਸੱਤ ਵੱਜ ਗਏ। ਮੈਂ ਦਸ ਵੀਹ ਵਜੇ
ਨਾ ਯਾਰ, ਆਏ ਨਾ ਘਰ ਆ, ਦੋ ਕੁ ਦਿਨ ਕੰਮ ਆ ਬਸ ਆਪਣਾ ਵਾਲਾ।
ਨਹੀਂ, ਇਹਨਾਂ ਦਾ
ਤਾਂ ਸੰਗਤ ਜੀ, ਤੁਸੀਂ ਜੁੜੇ ਹੋ ਫੇਸਬੁੱਕ ਤੇ, ਪਰਿਵਾਰ ਨੂੰ ਦਿਖਾਤਾ ਆਪਾਂ ਜਿੱਥੇ ਪਾਠ ਕਰਦੇ ਹੁੰਦੇ ਆ, ਨਿਤਨੇਮ ਉਹ ਦਿਖਾਈਏ ਤੁਹਾਨੂੰ। ਇੱਥੇ ਆਪਾਂ ਨਿਤਨੇਮ ਕਰੀਦਾ
ਲੈ ਇਹਨਾਂ ਦਾ ਨਾ ਕੱਪੜਾ ਮਾਰੇ ਪਿਆ।
ਸਾਰਿਆਂ ਦੇ। ਠੀਕ ਹੈ, ਕੱਪੜਾ ਕਿਹੜਾ ਆਹੀ ਜੀ ਕਿ ਹੋਰ ਲਿਆਵਾਂ?
ਲਿਆ।
ਕਿੱਧਰ ਆ? ਟੈਲਾਂ ਕੰਨੀ? ਕੱਪੜਾ ਪੁਰਾਣਾ ਕਿੱਥੇ ਪਿਆ? ਪੱਥਰ ਜਿਹਾ ਸਾਫ਼ ਕਰਨਾ ਪੁਰਾਣਾ, ਉਹਦੇ ਚਾਦਰ ਜੀ ਕੱਢੀ ਤਾਂ ਸੀਗੀ, ਪਤਾ ਨਹੀਂ ਕਿੱਧਰ ਸੁੱਟਤੀ। ਹਾਂ, ਲਓ ਜੀ, ਦਿਹਾੜ ਗਿਆ ਸਾਹਿਬ ਜੀ ਚੱਲੇ ਘਰੇ। ਇਹਦੇ ਮਿਸਤਰੀ ਕਹਿੰਦਾ ਲੱਗ ਮੇਰੇ ਨਾਲ, ਮਿਸਤਰੀ ਸਾਹਿਬ ਨਾਲ ਲੱਗ ਕੇ ਹੁਣ ਕਰਾਉਣੇ ਪਊ ਕੰਮ। ਚੱਲੇ ਘਰੇ ਤੁਸੀਂ ਤਾਈ? ਤਾਂ ਸੁਗੜੀ ਚੱਲਿਆ ਘਰੇ।
ਇਹਦੇ ਵਿੱਚ ਹੀ
ਪਾੜ ਨਾ ਕੱਪੜਾ ਯਾਰ, ਬਾਹਲਾ ਵੱਡਾ ਤਾਂ ਹਨਾ।
ਲਿਆ ਲੈ
ਲੈ ਤਾਂ ਪਾੜੀ ਯਾਰ, ਐਡਾ ਕਹਿਣਾ ਕਾ।
ਲਿਆ ਥੋੜਾ।
ਮੈਨੂੰ ਦੇ ਦੇ। ਹੋਰ ਪੜ।
ਹੋਰ ਪਾਣਾ ਲੈ ਤਾਇਆ, ਹੋਰ ਪੜ ਦੇ।
ਤੂੰ ਫੋਨ ਰੱਖ ਦੇ ਗੱਲਾਂ।
ਬਾ ਫੋਨ ਤਾਂ ਰੱਖ ਦਿੰਦਾ ਮੈਂ, ਮੇਰੇ ਫੋਨ ਤੇ ਯਾਰ ਬਾਹਲੇ ਜਾਣੇ ਲੱਗਦੇ ਆ। ਆਹਾ, ਇੱਕ ਹੱਥ ਨਾਲ ਨਹੀਂ ਪੜਦਾ ਫੋਨ, ਦੂਜੇ ਹੱਥ ਤੇ ਲੈ ਤਾਇਆ ਤੂੰ ਹੀ ਪੜ। ਸੁਖਜੋਬਨ ਸਿੰਘ ਵੀ ਆ ਰਿਹਾ ਕੱਲ ਨੂੰ ਫਿਰ ਵਿੱਚ ਨਾਲ, ਸੁਖਜੋਬਨ ਦੇ ਨਾਲ ਕੋਈ ਹੋਰ ਵੀ ਆ ਰਿਹਾ।
ਬਸ ਸੁੱਕ ਗਏ। ਉਹ ਸੌਣ ਜਿਹਾ ਇੱਧਰ ਕਰ ਸਾਰਾ ਹੈਂ। ਬਸ ਸੁੱਕ ਹੀ ਗਿਆ।
ਲਓ ਜੀ, ਲਓ ਜੀ, ਮਿਸਤਰੀ ਤੇਜਾ ਸਿੰਘ ਜੀ, ਇਹ ਇੱਕ ਇੱਕ ਸੂਤ ਦਾ ਫਰਕ ਨਹੀਂ ਪੈਣ ਦਿੰਦੇ, ਤੁਸੀਂ ਇਹ ਦੇਖ ਲਿਓ। ਇੱਧਰ ਵੀਹ ਸਾਲ ਪਹਿਲਾਂ ਲਾਇਆ ਸੀ ਪੱਥਰ, ਉਵੇਂ ਪਿਆ ਅੱਜ ਵੀ। ਪਾਣੀ ਚਾਹੇ ਪੈਪ ਲਾ ਕੇ ਇੱਥੇ ਲੇਵਲ ਇੱਕ ਪਰਸੈਂਟ ਹੀ ਨਹੀਂ ਖੜਦਾ ਪਾਣੀ, ਆ ਭੱਜਿਆ ਤੁਰਿਆ ਜਾਂਦਾ ਬਾਹਰ ਨੂੰ। ਤੇ ਇਹਦੇ ਵਿੱਚ ਹੀ ਕਮਰੇ 'ਚ ਹੋਰ ਤੋਂ ਲਵਾਏ ਸੀ ਤੇ ਇੱਥੇ ਹੀ ਕੰਮ ਖਰਾਬ ਹੋ ਗਿਆ।
ਇਹ ਭਈਏ ਲਾ ਕੇ ਗਏ ਸੀ ਕਾਇ?
ਹਾਂ, ਬਈਏ ਲਾ ਕੇ ਗਏ ਸੀ ਲੱਗਦਾ ਨਾ।
ਹਾਂ, ਭਈਏ ਤਾਂ ਫਿਰ ਪਾਥੀਆਂ ਥੱਪ ਕੇ ਜਾਂਦੇ ਜਿਵੇਂ ਬਨੇਰੇ ਤੇ ਰੱਖ ਕੇ ਜਾਂਦੇ ਹੁੰਦੇ ਆ, ਐਂ ਪੱਥਰ ਰੱਖ ਜਾਂਦੇ ਆ ਬਸ।
ਹਾਂ। ਹੂੰ
ਹਾਂਜੀ।
ਭੁਪਿੰਦਰਾ ਸੈਡ ਹਾਈ, ਧੰਨਵਾਦ ਜੀ, ਹਾਈ। ਸੁਨੀਲ ਸਾਹੂ ਤੜਕੇ।
ਤੇ ਹੋਰ ਤੇ ਹੋਰ ਕੀ ਨਹੀਂ ਹੋਣਾ ਆ ਪਲਾਸਟਰ ਕਰਿਆ ਕਰਨਾ।
ਲੈ। ਹਾਂ, ਅੱਗੇ ਮੈਂ ਉਹਨਾਂ ਦੀ ਪਾਤੀ ਜੀ ਭਰਾਵਾ, ਯਕੀਨ ਕਰੀ ਸੀ ਫੋਟੋ ਪੈਂਤੀ ਲੱਖ ਬੰਦੇ ਕੋਲ ਪਹੁੰਚ ਗਈ ਫੋਟੋ ਫੇਸਬੁੱਕ ਤੇ। ਹੋਰ ਮੈਂ ਕਿਹਾ ਕਿੱਧਰ ਆ ਰਿਹਾ ਛਾਪਾ ਮਾਰਨ ਹੈ?
ਸਾਡੇ ਤਾਂ ਕਣੀ ਨਹੀਂ ਪਈ
ਕਿੱਥੇ ਜੋਗਿਆ?
ਜੋਗੇ ਵਾਲੇ ਹੈ ਹੀ ਨਹੀਂ।
ਮੀਂਹ ਹੈ ਨਹੀਂ ਉੱਧਰ? ਇੱਧਰ ਦਾ ਦੇਖ ਲੈ, ਇੱਧਰ ਦਾ ਪੂਰਾ ਮੀਂਹ ਕੀ ਹੋ ਰਹੀ ਹੈ।
ਸਿੰਘ ਵਾਲੇ ਬੰਨੂ ਆਇਆ ਬਾਹਲਾ ਵੀ
ਇੱਧਰ ਤਾਂ ਬਹੁਤ ਮੀਂਹ ਪੈ ਗਿਆ ਆਪਣੇ ਦਾ ਪਾਰ, ਸੜਕਾਂ ਦੇਖੀਆਂ ਤੂੰ ਭਰੀਆਂ ਪਈਆਂ ਫੁੱਲ।
ਭਰਿਆ ਵੀ ਮੈਂ ਆਇਆ ਹੁਣ।
ਹਾਂ।
ਇਹ ਮੰਨਦਾ ਨਹੀਂ ਸੀਗਾ ਗੱਲ।
ਅੱਛਾ ਯਾਰ, ਜਮੇ ਨਾਲ ਦੇ ਪਿੰਡ ਮੀਂਹ ਹੈ ਨਹੀਂ।
ਕਣੀ ਨਹੀਂ।
ਧਰਤੀ ਰੱਬ ਨਿਆਰੇ ਰੰਗ ਦੇਖੋ ਜੀ।
ਇਹ ਐ ਉੱਠਿਆ ਤੇ ਇਹ ਜਦ ਸਾਡੇ ਪੈ ਗਿਆ, ਤੁਹਾਡੇ ਹੈ ਨਹੀਂ ਸੀਗਾ।
ਇੱਧਰ ਹੈਗਾ ਬਠਿੰਡਾ ਰੋਡ ਤੇ?
ਇੱਧਰ ਹੈ, ਇੱਧਰ।
ਬਾ ਇੱਧਰ ਦੀ ਰਹਿ ਗਿਆ, ਹਰਿਆਣੇ 'ਚ ਨਹੀਂ ਫਿਰ ਪਾ ਕੇ ਗਿਆ ਤੁਹਾਡੇ।
ਚਾਚੇ ਨੂੰ ਬਾਜ ਮਾਰੀ।
ਇਹ ਫਿਰ ਪੰਜਾਬ ਦੇ ਨਾਲ ਪ੍ਰੇਮ ਆ, ਮੀਂਹ ਨੂੰ ਪੰਜਾਬ 'ਚ ਪਾਇਆ, ਤੁਹਾਡਾ ਹਰਿਆਣਾ ਛੱਡ ਗਿਆ। ਡੈਡੀ ਸ਼ਾਹੂਕਾਰ ਆਇਆ, ਤੈਨੂੰ ਇੰਨੇ ਫੋਨ ਕਰਦੇ ਰਹੇ, ਰੋ ਬੰਦਾ ਚਾਹੀਦਾ ਸੀ ਕਿ ਆ ਜਾ ਕੰਮ ਕਰਾ ਜਾ ਦੋ ਦਿਨ।
ਮੈਂ ਇੰਨਾ ਫਸਿਆ ਸੀਗਾ, ਜਦੋਂ ਤੁਹਾਨੂੰ ਜ਼ੁਬਾਨ ਦੇਤੀ ਨਾ, ਜ਼ੁਬਾਨ ਦੇ ਮੁੱਲ ਪੈਂਦਾ।
ਹਾਂ,
ਹੁਣ ਜੜਾਂ ਕੱਢੀ, ਜੜਾਂ ਕੱਢੀ ਜਾਂਦਾ ਸੀਗਾ, ਟਿੱਬਾ ਚਕਾਤਾ ਉਹਨੇ ਭਰਤ ਮੱਲ ਵਾਲੇ ਨੇ ਟਿੱਬਾ ਚਕਾਤਾ।
ਕੀ ਪਤਾ ਵੇ ਕੀ ਲੈ ਲਿਆ ਤੂੰ? ਨਹੀਂ ਟਿੱਬਾ ਚ ਕਾ ਤੂੰ ਸੱਚ ਕਾਲਾ ਨੂਨ ਵਿੱਚ ਲੱਗ ਗਿਆ ਸੀ?
ਕਾਲਾ ਲੂਣ ਵੇਚ ਕੇ ਆਇਆ ਹਾਂ। ਘਾਟਾ ਕਾਹਨੂੰ ਘਾਟਾ, ਮੈਂ ਫਸ
ਵਧੀਆ ਬਣ ਗਏ ਦੋ ਰੁਪਏ
ਉਹਦਾ ਸਮਾਨ ਖਾਣਾ ਤੇਰੀ ਮੰਮੀ ਨੂੰ ਕਹਿ ਰਖਾ ਅੰਦਰ।
ਗਿਆ। ਫਸ ਮੈਂ ਗਿਆ, ਉੱਥੇ ਬਹਿਣਾ ਪੈਂਦਾ ਸੜਕ ਤੇ।
ਕਾਲੇ ਨੂਨ ਚ।
ਹਾਂ, ਤੇ ਕੋਈ ਪੰਜ ਰੁਪਈਆਂ ਦਾ ਮੰਗੇ, ਮੈਂ ਕਹੂੰ ਹੀ ਲੈ ਜਾ।
ਪੰਜ
ਮੈਂ ਸਹੁੰ ਖਾ ਲਈ ਰੱਬ ਦੀ, ਮੈਂ ਕਿਹਾ ਮੇਰਾ ਲੂਣ ਵਿਕ ਜੇ, ਚਾਹੇ ਸੁੱਟਣਾ ਪਵੇ। ਹੁਣ ਬੈਠਾ ਨਹੀਂ ਜਾਂਦਾ, ਜਿਹੜਾ ਕੰਮ ਵਾਲਾ ਕੰਮ ਵਾਲਾ ਬੰਦਾ ਹੈ, ਹੁਣ ਉਹ ਕਿੱਥੇ ਭੇਜੂਗਾ?
ਬਿਜ਼ਨਸ ਕੀਤਾ, ਪੰਗਾ ਹੀ ਲੈ ਲਿਆ। ਹੂੰ ਹਾਂ, ਨਹੀਂ ਬੈਠਾ ਕਿ ਕਿਹੜੀ ਸੜਕ ਤੇ ਸੀ?
ਮੈਂ ਤੂੰ ਬੈਠਾ ਨਾ ਜਾਵੇ ਤੇ ਮੈਂ ਬੀਕਾਨੇਰ, ਬੀਕਾਨੇਰ ਤੋਂ ਪਰੇ ਜਾਂਦੀ ਹੈ ਨਾ ਜਿਹੜੀ ਆਹ ਇੱਧਰ ਗੁਜਰਾਤ, ਉਹ ਮੋੜ ਤੇ।
ਅੱਛਾ, ਬੀਕਾਨੇਰ ਆ। ਹਾਂ ਹਾਂ, ਨਹੀਂ ਕਮਾਈ ਹੋਈ ਨਹੀਂ, ਘਾਟਾ ਵੀ ਨਹੀਂ ਪਿਆ।
ਘਾਟਾ ਪੈ ਗਿਆ, ਘਾਟਾ ਪੈ ਗਿਆ, ਉਸ ਬਾਅਦ ਗੰਢੇ ਨੂੰ ਲੱਗ ਗਿਆ।
ਅੱਛਾ, ਘਾਟਾ ਪੈ ਗਿਆ। ਜੇ ਚੱਕ ਕੇ ਪੰਜਾਬ ਚ ਲਿਆਉਂਦਾ, ਇੱਧਰ ਪੰਜਾਬ ਚ ਵਾਧੂ ਵਿਕਦਾ।
ਲੈਂਦੇ ਨਹੀਂ ਆਪਣੇ, ਇੱਕ ਡਲਾ ਲੈਂਦੇ ਆ, ਕਹਿੰਦੇ ਸਾਨੂੰ ਤੇ ਚਾਰ ਮਹੀਨੇ ਨੂੰ ਮਗਰ।
ਇੱਥੇ ਇਕੱਠਾ ਕਿਹੜਾ ਕਿਲੋ ਲੈਂਦੇ ਆ? ਮੰਜਾ ਗੱਡੀ ਪਾ।
ਫਿਰ ਮੈਂ ਚਾਚੇ ਨੂੰ ਫੜਾ ਕੇ ਗਿਆ।
ਲੋ ਸੰਗਤ ਜੀ,
ਉਹ ਤਾਂ ਬੰਸਾ ਲਿਆ ਦੀ ਕਾਲਾ।
ਆ ਗਿਆ ਮੈਂ ਵੀ ਇੱਕ ਮਿੰਟ। ਤੇਜੇ ਬਾਈ ਉਹ ਠੀਕ ਹੈ ਮੰਮੀ।